ਵਿਰੋਧੀ ਅਸਲ ਨਸ਼ੇ ਤੇ ਘੇਰ ਰਹੇ ਹੈਗੇ। ਮੇਰਾ ਸਵਾਲ ਵੀ ਨਸ਼ੇ ਤੇ ਸੀ, ਸ਼ਾਇਦ ਤੁਸੀਂ ਉਹ ਵਿੱਚੋਂ ਮਨਫੀ ਕਰ ਗਏ।
ਨਸ਼ਾ ਜਿਹੜਾ ਹੈਗਾ, ਨਸ਼ਾ ਕੋਈ ਓਵਰਨਾਈਟ ਨਸ਼ਾ ਨਹੀਂ ਪੈਦਾ ਹੋਇਆ ਪੰਜਾਬ ਦੇ ਵਿੱਚ। ਇਹ ਕਾਫੀ ਲੰਬੇ ਸਮੇਂ ਤੋਂ ਸਰਕਾਰਾਂ ਦੀਆਂ ਕਮਜ਼ੋਰੀਆਂ ਦੇ ਕਾਰਨ ਨਸ਼ਾ ਇੱਥੇ ਆਇਆ ਹੈਗਾ।
ਸੱਤਾ ਧਿਰ ਦੇ ਪੱਲੇ ਲਗਭਗ ਨਾਮੋਸ਼ੀ ਪਈ ਹੈ। 13-0 ਤੋਂ 3 ਤੇ ਅਟਕ ਕੇ। ਮਾਨ ਸਾਹਿਬ ਨੂੰ ਬਹੁਤ ਉਮੀਦ ਸੀ ਵੀ ਅਸੀਂ 13 ਜਾਂ 12 ਜਾਂ 11 ਦੇ ਨੇੜੇ ਤੇੜੇ ਰੁਕਾਂਗੇ, ਪਰ ਇਹਨਾਂ ਨਤੀਜਿਆਂ ਦੇ, ਇਹਨਾਂ ਨਾਮੋਸ਼ੀ ਭਰੇ ਨਤੀਜਿਆਂ ਦੇ ਚੱਲਦਿਆਂ ਹੁਣ ਉਪ ਚੋਣ ਤੇ ਉਪ ਚੋਣ ਦੇ ਵਿੱਚ ਕੀ ਉਮੀਦ ਆ, ਲੋਕ ਕਿਹੋ ਜਿਹਾ ਫਤਵਾ ਦੇਣਗੇ?
ਕਾਂਗਰਸ ਕੋਲ ਪਹਿਲੇ 8 ਐਮਪੀ ਸਨ, ਅੱਜ 7 ਹੈਗੇ ਨੇ। ਆਮ ਆਦਮੀ ਪਾਰਟੀ ਕੋਲ ਪਹਿਲੇ 1 ਐਮਪੀ ਸੀ, ਅੱਜ 3 ਐਮਪੀ ਨੇ। ਔਰ ਬੀਜੇਪੀ ਦਾ ਜਿਹੜਾ ਖਾਤਾ ਨਹੀਂ ਖੁੱਲਿਆ। ਜਿਹੜੇ ਕਹਿੰਦੇ ਨੇ 13 ਸੀਟਾਂ ਜਿੱਤਾਂਗੇ ਬੀਜੇਪੀ ਵਾਲੇ, ਉਹਨਾਂ ਦਾ ਇੱਕ ਵੀ ਉਮੀਦਵਾਰ ਨਹੀਂ ਜਿੱਤਿਆ, ਉਹਨਾਂ ਦਾ ਖਾਤਾ ਵੀ ਨਹੀਂ ਖੁੱਲਿਆ ਹੈਗਾ। ਔਰ ਬਹੁਤ ਸਾਰੇ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਜਨਤਾ ਮਹਿਸੂਸ ਕਰ ਰਹੀ ਹੈ ਕਿ ਜੋ ਪਹਿਲੇ ਅਸੀਂ ਗਲਤੀ ਕੀਤੀ, ਜਿਸ ਇਨਸਾਨ ਨੂੰ ਆਪਾਂ 5 ਸਾਲ ਵਾਸਤੇ ਵਿਧਾਇਕ ਬਣਾਇਆ ਸੀ, ਉਹ 2 ਸਾਲ ਬਾਅਦ ਹੀ ਅਸਤੀਫਾ ਦੇ ਕੇ ਚਲਾ ਗਿਆ। ਅੱਜ ਜਨਤਾ ਮਹਿਸੂਸ ਕਰਦੀ ਹੈ ਕਿ ਅਸੀਂ ਇੱਕ ਅੱਛਾ ਉਮੀਦਵਾਰ ਚੁਣੀਏ। ਸਰਕਾਰ ਦਾ ਕੀ ਕੰਮ ਹੁੰਦਾ ਹੈ? ਸਰਕਾਰ ਦਾ ਕੰਮ ਹੁੰਦਾ ਹੈ ਜਨਤਾ ਦੀ ਸੇਵਾ ਕਰਨਾ। ਕਿਆ 43,000 ਜੋ ਪਰਿਵਾਰਾਂ ਨੂੰ, ਇੱਕ ਇੱਕ ਉਮੀਦਵਾਰ ਨੂੰ ਜੋ ਉਹਨਾਂ ਨੇ ਨੌਕਰੀ ਸਰਕਾਰੀ ਦਿੱਤੀ ਹੈ, ਕਿਆ ਸਰਕਾਰ ਦੀ ਅਚੀਵਮੈਂਟ ਨਹੀਂ?
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਔਨ ਪੁਆਇੰਟ, ਮੈਂ ਹਰਜਿੰਦਰ ਸਿੱਧੂ। ਜਲੰਧਰ ਪੱਛਮੀ ਦੀ ਜਿਮਨੀ ਚੋਣ ਮਹਿਜ ਕੁਝ ਦਿਨ ਬਾਕੀ, ਸਾਰੀਆਂ ਪਾਰਟੀਆਂ ਦਾ ਹੀ ਆਪੋ ਆਪਣਾ ਜ਼ੋਰ ਲੱਗਿਆ ਹੋਇਆ, ਕਿਉਂਕਿ ਪੰਜਾਬ ਦੀ ਇੱਕੋ ਇੱਕ ਜਲੰਧਰ ਪੱਛਮੀ ਇਹ ਉਪ ਚੋਣ ਹੈ ਜਿਸ ਤੇ ਸੱਤਾ ਧਿਰ ਦਾ ਵੀ ਜ਼ੋਰ ਲੱਗਿਆ। ਮੁੱਖ ਮੰਤਰੀ ਭਗਵੰਤ ਮਾਨ ਖੁਦ ਕਮਾਨ ਸੰਭਾਲ ਰਹੇ ਨੇ, ਪੂਰੇ ਸਰਕਾਰ ਦੀ ਕੈਬਨਿਟ ਨਾਲ ਵਿਰੋਧੀ ਧਿਰ ਤੇ ਬਾਕੀ ਦੂਸਰੀਆਂ ਧਿਰਾਂ ਵੀ ਆਪੋ ਆਪਣਾ ਜ਼ੋਰ ਲਾ ਰਹੀਆਂ ਨੇ। ਆਪ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਸ਼੍ਰੀ ਮੋਹਿੰਦਰ ਭਗਤ ਜੀ, ਇੱਕ ਲੰਮਾ ਰਾਜਨੀਤਿਕ ਪਿਛੋਕੜ ਹੈ, ਆਪ ਵੱਲੋਂ ਚੋਣ ਲੜ ਰਹੇ ਨੇ ਤੇ ਜਿਹੜੇ ਇਹਨਾਂ ਦੇ ਵਿਰੋਧੀ ਚੋਣ ਲੜ ਰਹੇ ਨੇ ਤੇ ਉਹ ਵੀ ਆਪ ਚੋਂ ਹੀ ਗਏ ਨੇ। ਬਾਕੀ ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਹਾਂ। ਭਗਤ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ On Point Channel ਦਾ, ਤੁਸੀਂ ਆ ਕੇ ਮੇਰੇ ਵਿਚਾਰ ਜਾਣਨੇ ਚਾਹੀਦੇ ਨੇ। ਧੰਨਵਾਦ।
ਕਿਵੇਂ ਵੇਖ ਰਹੇ ਹੋ ਉਪ ਚੋਣ? 2.5 ਸਾਲ ਤੁਹਾਡੇ ਹੀ ਪਾਰਟੀ ਦੇ ਵਿੱਚ ਰਹਿ ਕੇ ਸ਼ੀਤਲ ਅੰਗੁਰਾਲ 2.5 ਸਾਲ ਦਾ ਕਾਰਜਕਾਲ ਨਿਭਾ ਕੇ ਤੇ ਹੁਣ ਅਗਲੇ 2.5 ਸਾਲਾਂ ਦੀ ਇਹ ਉਮੀਦ ਲੈ ਕੇ ਵੀ ਮੈਂ ਅਗਲੇ 2.5 ਸਾਲ ਭਾਜਪਾ ਵੱਲੋਂ ਕੰਪਲੀਟ ਕਰਾਂ, ਤੇ ਬਰਾਬਰ ਤੁਸੀਂ ਹੋ, ਭਾਜਪਾ ਚੋਂ ਆ ਕੇ ਉਹਨਾਂ ਨੂੰ ਟੱਕਰ ਦੇ ਰਹੇ ਹੋ।
ਦੇਖੋ, ਜੋ ਹੁਣ ਮੌਜੂਦਾ ਸਥਿਤੀ ਹੈਗੀ ਹੈ, ਉਸ ਦੇ ਮੁਤਾਬਕ ਅੱਜ ਇਲੈਕਸ਼ਨ ਜਲੰਧਰ ਵੈਸਟ 'ਚ ਹੋ ਰਹੇ ਨੇ। ਅਲੱਗ-ਅਲੱਗ ਪਾਰਟੀਆਂ ਨੇ, ਭਾਜਪਾ ਨੇ, ਕਾਂਗਰਸ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਆਮ ਆਦਮੀ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਖੜੇ ਕੀਤੇ ਨੇ ਔਰ ਮੈਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਹੈ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਹਾਂ, ਉਹਦੇ ਨਾਲ ਨਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਔਰ ਅਸੀਂ ਇਲੈਕਸ਼ਨ 'ਚ ਹੁਣ ਜਾ ਚੁੱਕੇ ਹਾਂ। Already we in the process of election.
ਔਰ ਲਗਾਤਾਰ ਸਾਰੇ ਵਰਕਰ ਸਾਹਿਬਾਨ, ਵਲੰਟੀਅਰ ਸਾਹਿਬਾਨ ਔਰ ਐਮਐਲਏਜ਼, ਮਿਨਿਸਟਰ ਔਰ ਚੇਅਰਮੈਨ ਸਾਹਿਬ ਸਾਰੇ ਹੀ ਜਲੰਧਰ ਵੈਸਟ ਵਿੱਚ ਬੂਥ ਵਾਈਜ਼ ਵਰਕਿੰਗ ਸ਼ੁਰੂ ਕਰ ਦਿੱਤੀ ਹੈ ਔਰ ਬੜੇ ਉਤਸ਼ਾਹ ਦੇ ਨਾਲ ਉਹ ਕੰਮ ਕਰ ਰਹੇ ਹਨ ਔਰ ਉਹਦੇ ਬਦਲੇ ਜਨਤਾ ਦਾ ਬਹੁਤ ਜੋ ਹੈ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਜਨਤਾ ਮਹਿਸੂਸ ਕਰ ਰਹੀ ਹੈ ਕਿ ਜੋ ਪਹਿਲੇ ਅਸੀਂ ਗਲਤੀ ਕੀਤੀ, ਜਿਸ ਇਨਸਾਨ ਨੂੰ ਆਪਾਂ 5 ਸਾਲ ਵਾਸਤੇ ਵਿਧਾਇਕ ਬਣਾਇਆ ਸੀ, ਉਹ 2 ਸਾਲ ਬਾਅਦ ਹੀ ਅਸਤੀਫਾ ਦੇ ਕੇ ਚਲਾ ਗਿਆ। ਅੱਜ ਜਨਤਾ ਮਹਿਸੂਸ ਕਰਦੀ ਹੈ ਕਿ ਅਸੀਂ ਇੱਕ ਅੱਛਾ ਉਮੀਦਵਾਰ ਚੁਣੀਏ ਜਿਹੜਾ ਭਰੋਸੇਯੋਗ ਹੋਵੇ। ਇਸ ਕਰਕੇ ਕਿਉਂ ਜਿਸ ਇਨਸਾਨ ਨੇ ਜਨਤਾ ਦੇ ਵੋਟ ਦੀ ਬੇਕਦਰੀ ਕੀਤੀ ਹੈ, ਜਨਤਾ ਦੇ ਨਾਲ ਵਿਸ਼ਵਾਸਘਾਤ ਕੀਤਾ ਹੈ, ਜਨਤਾ ਉਹਨੂੰ ਦੁਬਾਰਾ ਵੋਟ ਨਹੀਂ ਪਾਏਗੀ। ਔਰ ਜਨਤਾ ਦੇ ਵਿੱਚ ਭਾਰੀ ਉਤਸ਼ਾਹ ਹੈ। ਕੇਵਲ ਤਾਂ ਕੇਵਲ ਜਨਤਾ ਚਾਹੁੰਦੀ ਹੈ ਕਿ ਅਸੀਂ ਸਰਕਾਰ ਦੇ ਵਿਧਾਇਕ ਨੂੰ, ਸਰਕਾਰ ਦੇ ਉਮੀਦਵਾਰ ਨੂੰ ਵਿਧਾਇਕ ਬਣਾਈਏ, ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਜੋ 2.5 ਸਾਲ ਪਿੱਛੇ ਸਮਾਂ ਬਚਦਾ ਹੈ, ਉਹਨਾਂ ਕੋਲੋਂ, ਸਰਕਾਰ ਕੋਲੋਂ ਕੰਮ ਕਰਾ ਸਕੀਏ।
ਜੇਕਰ ਆਪਾਂ ਥੋੜ੍ਹਾ ਜਿਹਾ ਪਿਛਲੇ ਮਹੀਨਾ, ਡੇਢ ਕੁ ਮਹੀਨਾ ਪਹਿਲਾਂ ਚੋਣ ਨਤੀਜੇ ਆਏ ਨੇ ਲੋਕ ਸਭਾ ਦੇ, ਸੱਤਾ ਧਿਰ ਦੇ ਪੱਲੇ ਲਗਭਗ ਨਾਮੋਸ਼ੀ ਪਈ ਹੈ। 13-0 ਤੋਂ 3 ਤੇ ਅਟਕ ਕੇ। ਮਾਨ ਸਾਹਿਬ ਨੂੰ ਬਹੁਤ ਉਮੀਦ ਸੀ ਵੀ ਅਸੀਂ 13 ਜਾਂ 12 ਜਾਂ 11 ਦੇ ਨੇੜੇ ਤੇੜੇ ਰੁਕਾਂਗੇ, ਪਰ ਇਹਨਾਂ ਨਤੀਜਿਆਂ ਦੇ, ਇਹਨਾਂ ਨਾਮੋਸ਼ੀ ਭਰੇ ਨਤੀਜਿਆਂ ਦੇ ਚੱਲਦਿਆਂ ਹੁਣ ਉਪ ਚੋਣ ਤੇ ਉਪ ਚੋਣ ਦੇ ਵਿੱਚ ਕੀ ਉਮੀਦ ਆ, ਲੋਕ ਕਿਹੋ ਜਿਹਾ ਫਤਵਾ ਦੇਣਗੇ?
ਦੇਖੋ, ਇਲੈਕਸ਼ਨ ਦੇ ਵਿੱਚ ਹਰ ਪਾਰਟੀ ਜੋ ਚਾਹੁੰਦੀ ਹੈ ਕਿ ਵੱਧ ਤੋਂ ਵੱਧ ਸੀਟਾਂ ਜਿੱਤੀਆਂ ਜਾਣ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੇ ਮਿਹਨਤ ਕੀਤੀ ਕਿ ਅਸੀਂ ਪੰਜਾਬ ਦੇ ਵਿੱਚ 13 ਦੀ 13 ਸੀਟਾਂ ਜਿੱਤਾਂਗੇ। ਉਹਦੇ ਮੁਤਾਬਕ ਉਹਨਾਂ ਮਿਹਨਤ ਵੀ ਕੀਤੀ, ਪਰ ਜਨਤਾ ਦਾ ਜੋ ਫਤਵਾ ਹੁੰਦਾ ਸਾਨੂੰ ਐਕਸੈਪਟ ਕਰਨਾ ਪੈਂਦਾ ਹੈ। ਅਗਰ ਦੇਖਿਆ ਜਾਏ, ਕਾਂਗਰਸ ਕੋਲ ਪਹਿਲੇ 8 ਐਮਪੀ ਸਨ, ਅੱਜ 7 ਹੈਗੇ ਨੇ। ਆਮ ਆਦਮੀ ਪਾਰਟੀ ਕੋਲ ਪਹਿਲੇ ਇੱਕ ਐਮਪੀ ਸੀ, ਅੱਜ ਤਿੰਨ ਐਮਪੀ ਨੇ। ਔਰ ਬੀਜੇਪੀ ਦਾ ਜਿਹੜਾ ਖਾਤਾ ਨਹੀਂ ਖੁੱਲਿਆ। ਜਿਹੜੇ ਕਹਿੰਦੇ ਨੇ 13 ਸੀਟਾਂ ਜਿੱਤਾਂਗੇ ਬੀਜੇਪੀ ਵਾਲੇ, ਉਹਨਾਂ ਦਾ ਇੱਕ ਵੀ ਉਮੀਦਵਾਰ ਨਹੀਂ ਜਿੱਤਿਆ, ਉਹਨਾਂ ਦਾ ਖਾਤਾ ਵੀ ਨਹੀਂ ਖੁੱਲਿਆ ਹੈਗਾ ਔਰ ਬਹੁਤ ਸਾਰੇ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਸ ਕਰਕੇ ਜੋ ਮੇਰਾ ਕਹਿਣ ਦਾ ਭਾਵ ਹੈ ਕਿ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਪਹਿਲੇ ਨਾਲੋਂ ਬਿਹਤਰ ਹੈ। 1 ਤੋਂ 3 ਬਣਨਾ, it is a progress. ਔਰ ਦੂਜੇ ਪਾਸੇ 8 ਤੋਂ 7 ਹੈਗੇ ਨੇ, ਕਾਂਗਰਸ is loser ਤੇ ਬੀਜੇਪੀ ਦਾ ਕੋਈ ਨਿਸ਼ਾਨ ਨਹੀਂ ਹੈਗਾ, ਕੋਈ ਨਾਮੋ ਨਿਸ਼ਾਨ ਨਹੀਂ, ਉਹਨਾਂ ਦੇ ਇੱਕ ਵੀ ਉਮੀਦਵਾਰ ਨਹੀਂ ਹੈਗਾ। ਪਹਿਲੇ ਦੋ ਹੁੰਦੇ ਸਨ, ਉਹ 2 ਤੋਂ 0 ਤੇ ਆ ਗਏ। ਸੋ ਕਹਿਣ ਦਾ ਭਾਵ ਹੈ ਕਿ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਵਿੱਚ ਵੀ ਅਚੀਵਮੈਂਟ ਕੀਤੀ ਹੈ, ਅੱਗੇ ਨਾਲੋਂ ਬਿਹਤਰ ਪ੍ਰਦਰਸ਼ਨ ਕੀਤਾ ਹੈ। ਇਹ ਗੱਲ ਠੀਕ ਹੈ ਕਿ ਜੋ ਅਸੀਂ ਚਾਹੁੰਦੇ ਸੀ ਉੱਦਾਂ ਨਹੀਂ ਹੋਇਆ, ਪਰ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਅਸੀਂ ਉਹ ਵੀ ਕਰਾਂਗੇ।
ਕਿਹੜੇ ਕਿਹੜੇ ਚੋਣ ਮੁੱਦੇ ਨੇ ਮੇਨ ਅਹਿਮ ਜਿਹੜੇ ਸਾਡੇ ਦਿਮਾਗ ਦੇ ਵਿੱਚ ਹੁੰਦੇ ਆ ਵੀ ਇਹਨਾਂ ਮੁੱਦਿਆਂ ਤੇ ਗੱਲ ਕਰਨੀ ਆ? ਤੁਹਾਡੇ ਪੱਛਮੀ ਹਲਕੇ ਦੇ ਵੱਖਰੇ ਹੋਣਗੇ, ਓਵਰਆਲ ਪੰਜਾਬ ਦੇ ਮੁੱਦੇ ਕੁਝ ਵੱਖਰੇ ਨੇ। ਕਿਹੜੇ ਕਿਹੜੇ ਨੇ ਦਿਮਾਗ ਦੇ ਵਿੱਚ ਜਿਹੜੇ ਸ਼ੀਤਲ ਨਹੀਂ ਹੱਲ ਕਰ ਸਕਿਆ ਤੇ ਹੁਣ ਅੱਗੇ ਮੋਹਿੰਦਰ ਭਗਤ ਜੀ ਕਰਨਗੇ?
ਅਸੀਂ ਆਲਰੇਡੀ ਕੁਝ ਦਿਨ ਪਹਿਲੇ ਆਪ ਦੀ ਸਰਕਾਰ, ਆਪ ਦਾ ਐਮਐਲਏ ਪੈਂਫਲੇਟ ਦਾ ਉਦਘਾਟਨ ਕੀਤਾ, ਸਲੋਗਨ ਦਾ ਉਦਘਾਟਨ ਕੀਤਾ ਸੀ। ਉੱਥੇ ਸਾਡਾ ਕਹਿਣ ਦਾ ਭਾਵ ਇਹੋ ਸੀ, ਦੱਸਣ ਦਾ ਭਾਵ ਇਹੋ ਸੀ, ਜਨਤਾ ਨੂੰ ਬੇਨਤੀ ਕਰਨ ਦਾ ਸਾਡਾ ਮਤਲਬ ਸੀ ਕਿ ਜਨਤਾ ਨੂੰ ਅਸੀਂ ਦੱਸਣਾ ਕਿ ਅਗਰ ਆਪ ਦਾ ਵਿਧਾਇਕ ਬਣੇਗਾ, ਆਪ ਦੀ ਸਰਕਾਰ ਪਹਿਲੇ ਹੀ ਹੈਗੀ ਏ, ਤੁਹਾਡੇ ਕੰਮ ਜਿਹੜਾ ਹੈ ਆਪ ਦਾ ਵਿਧਾਇਕ ਕਰਾਏਗਾ। So it is very clear. ਔਰ ਜਨਤਾ ਵੀ ਬਹੁਤ ਸੂਝਵਾਨ ਹੈ, ਉਹਨਾਂ ਨੂੰ ਪਤਾ ਹੈ ਕਿ ਅਗਰ ਕੰਮ ਕਰਾਣੇ ਨੇ ਤੇ ਆਪ ਸਰਕਾਰ ਦੇ ਵਿਧਾਇਕ ਨੂੰ, ਐਮਐਲਏ ਉਮੀਦਵਾਰ ਨੂੰ ਐਮਐਲਏ ਬਣਾਉਣਾ ਹੈ।
ਬਹੁਤ ਸਾਰੇ ਮੁੱਦਿਆਂ ਤੇ ਜਦੋਂ ਆਪਾਂ ਜਿਹੜੇ ਰਾਜਨੀਤਿਕ ਮਾਹਰ ਨੇ ਜਾਂ ਆਪਾਂ ਵਿਰੋਧੀ ਧਿਰਾਂ ਕਹਿ ਲਈਏ, ਸਰਕਾਰ ਨੂੰ ਘੇਰਦੇ ਨੇ, ਆਲੋਚਨਾ ਦਾ ਸਾਹਮਣਾ ਕਰਨਾ ਮਿਲਦਾ ਗਾ ਸਰਕਾਰ ਨੂੰ, ਸੱਤਾ ਧਿਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ। ਨਸ਼ਿਆਂ ਦੇ ਮੁੱਦੇ ਤੇ ਬਹੁਤ ਆਲੋਚਨਾ ਹੁੰਦੀ ਆ, ਭ੍ਰਿਸ਼ਟਾਚਾਰੀ ਦੇ ਮੁੱਦੇ ਤੇ ਬਹੁਤ ਆਲੋਚਨਾ ਹੁੰਦੀ ਆ, ਹੋਰ ਵੀ ਬਹੁਤ ਸਾਰੇ ਪੱਖ ਨੇ ਜਿਨ੍ਹਾਂ ਦੇ ਉੱਪਰ ਵਿਰੋਧੀ ਧਿਰਾਂ ਤੇ ਰਾਜਨੀਤਿਕ ਮਾਹਰ ਘੇਰਦੇ ਨੇ। ਤੁਸੀਂ ਕਿਵੇਂ ਵੇਖਦੇ ਹੋ ਇਹਨਾਂ ਮੁੱਦਿਆਂ ਨੂੰ? ਨਸ਼ੇ ਦਾ ਮੁੱਦਾ ਵੱਡਾ ਮੁੱਦਾ ਗਾ, ਭ੍ਰਿਸ਼ਟਾਚਾਰੀ ਦਾ ਮੁੱਦਾ ਵੱਡਾ ਮੁੱਦਾ।
ਆਮ ਆਦਮੀ ਪਾਰਟੀ ਜੋ ਹੈ, ਸਰਕਾਰ ਬਣਨ ਦੇ ਬਾਅਦ ਅੱਜ 2.5 ਸਾਲ ਹੋ ਗਏ ਨੇ ਤਕਰੀਬਨ ਤਕਰੀਬਨ, ਔਰ ਆਮ ਆਦਮੀ ਪਾਰਟੀ ਆਪਣਾ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੀ ਹੈ। ਸਰਕਾਰ ਦਾ ਕੀ ਕੰਮ ਹੁੰਦਾ ਹੈ? ਸਰਕਾਰ ਦਾ ਕੰਮ ਹੁੰਦਾ ਹੈ ਜਨਤਾ ਦੀ ਸੇਵਾ ਕਰਨਾ। ਕਿਆ 43,000 ਜੋ ਪਰਿਵਾਰਾਂ ਨੂੰ, ਇੱਕ ਇੱਕ ਉਮੀਦਵਾਰ ਨੂੰ ਜੋ ਉਹਨਾਂ ਨੇ ਨੌਕਰੀ ਸਰਕਾਰੀ ਦਿੱਤੀ ਹੈ, ਕਿਆ ਸਰਕਾਰ ਦੀ ਅਚੀਵਮੈਂਟ ਨਹੀਂ? ਕਿਆ ਅੱਜ 90% ਲੋਕਾਂ ਨੂੰ ਬਿਜਲੀ ਦਾ ਫ੍ਰੀ ਮਿਲ ਰਹੀ ਹੈ, ਕਿਆ ਅਚੀਵਮੈਂਟ ਨਹੀਂ? ਅੱਜ ਬੱਚੇ ਸਾਡੇ ਜੋ ਸਾਡਾ ਭਵਿੱਖ ਨੇ, ਸਕੂਲ ਆਫ ਐਮੀਨੈਂਸ, ਇੱਕ ਬਹੁਤ ਵਧੀਆ ਸਕੂਲ ਦਾ ਸਟਰਕਚਰ ਬਣਾ ਕੇ, ਅੱਛਾ ਸਿਸਟਮ ਬਣਾ ਕੇ, ਅੱਛੇ ਸਕੂਲ ਬਣਾ ਕੇ, ਅੱਛੇ ਕਮਰੇ ਬਣਾ ਕੇ, ਲੈਬੋਰਟਰੀਆਂ ਬਣਾ ਕੇ ਅਸੀਂ ਬੱਚਿਆਂ ਦੀ ਪੜ੍ਹਾਈ ਕਰ ਰਹੇ ਹੈਗੇ ਹਾਂ ਤਾਂ ਕਿ ਬੱਚਿਆਂ ਨੂੰ ਅੱਛੀ ਪੜ੍ਹਾਈ ਮਿਲੇ। ਕਿਆ ਅਚੀਵਮੈਂਟ ਨਹੀਂ? ਉਹਦੇ ਨਾਲ ਦੇਖਿਆ ਜਾਏ, health is the most important sector for the public. ਇਸ ਕਰਕੇ ਇਸ ਦੇ ਵਾਸਤੇ ਮੁਹੱਲਾ ਕਲੀਨਿਕ ਫ੍ਰੀ ਦਵਾਈ ਮਿਲਦੀ ਹੈ ਔਰ ਤਕਰੀਬਨ 900 ਦੇ ਕਰੀਬ ਜੋ ਹਨ ਉਹ ਮੁਹੱਲਾ ਕਲੀਨਿਕ ਸਾਰੇ ਪੰਜਾਬ 'ਚ ਬਣ ਚੁੱਕੇ ਹਨ। ਔਰ ਸਾਡਾ ਟੀਚਾ ਹੈ ਕਿ ਅਸੀਂ ਹਰ ਵਾਰਡ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਬਣਾਵਾਂਗੇ, ਜਿਹਦੇ ਨਾਲ ਲੋਕਾਂ ਦੀ, ਖਾਸ ਕਰਕੇ ਆਮ ਜਨਤਾ ਦੀ, ਜਿਨ੍ਹਾਂ ਕੋਲ ਦਵਾਈ ਵਾਸਤੇ ਪੈਸੇ ਨਹੀਂ, ਜਿਹੜੇ ਪ੍ਰਾਈਵੇਟ ਇਲਾਜ ਨਹੀਂ ਕਰਾ ਸਕਦੇ, ਡਾਕਟਰਾਂ ਕੋਲ ਨਹੀਂ ਜਾ ਸਕਦੇ, ਉਹਨਾਂ ਨੂੰ ਫ੍ਰੀ ਆਲਰੇਡੀ ਵੈਸੇ ਦਵਾਈ ਵੀ ਮਿਲ ਰਹੀ ਹੈ ਔਰ ਬੜੇ ਕਾਬਲ ਰਿਟਾਇਰਡ ਪੀਸੀਐਮਐਸ ਡਾਕਟਰ ਬੈਠੇ ਨੇ ਔਰ ਨਾਲ ਉੱਥੇ ਲੈਬੋਰਟਰੀ ਹੈ, ਉੱਥੇ ਫ੍ਰੀ ਟੈਸਟ ਹੁੰਦੇ ਹਨ। ਇਹ ਬੜੀ ਵੱਡੀ ਅਚੀਵਮੈਂਟ ਹੈ। ਵਿਰੋਧੀਆਂ ਦਾ ਕੰਮ ਹੈ ਕਿ ਸਰਕਾਰ ਜੋ ਮਰਜ਼ੀ ਕਰੇ, ਉਹਨਾਂ ਦਾ ਵਿਰੋਧ ਕਰਨਾ ਹੈ, ਕਿਉਂਕਿ ਉਹਨਾਂ ਕੋਲ ਕੁਝ ਹੋਰ ਹੈ ਹੀ ਨਹੀਂ, ਕੋਈ ਕੰਮ ਤੇ ਕਰ ਨਹੀਂ ਸਕਦੇ, ਸਿਰਫ ਵਿਰੋਧ ਕਰ ਸਕਦੇ ਨੇ। ਵਿਰੋਧ ਕਰ ਰਹੇ ਨੇ, ਕੋਈ ਨਹੀਂ, ਉਹਨਾਂ ਦਾ ਕੰਮ ਹੈ ਉਹ ਕਰਨ। ਸਰਕਾਰ ਦਾ ਕੰਮ ਹੈ ਜਨਤਾ ਦੀ ਸੇਵਾ ਕਰਨਾ ਔਰ ਜਨਤਾ ਸੇਵਾ ਕਰ ਰਹੀ ਹੈ।
ਵਿਰੋਧੀ ਅਸਲ ਨਸ਼ੇ ਤੇ ਘੇਰ ਰਹੇ ਹੈਗੇ। ਮੇਰਾ ਸਵਾਲ ਵੀ ਨਸ਼ੇ ਤੇ ਸੀ, ਸ਼ਾਇਦ ਤੁਸੀਂ ਉਹ ਵਿੱਚੋਂ ਮਨਫੀ ਕਰ ਗਏ।
ਨਸ਼ਾ ਜਿਹੜਾ ਹੈਗਾ, ਨਸ਼ਾ ਕੋਈ ਓਵਰਨਾਈਟ ਨਸ਼ਾ ਨਹੀਂ ਪੈਦਾ ਹੋਇਆ ਪੰਜਾਬ ਦੇ ਵਿੱਚ। ਇਹ ਕਾਫੀ ਲੰਬੇ ਸਮੇਂ ਤੋਂ ਸਰਕਾਰਾਂ ਦੀਆਂ ਕਮਜ਼ੋਰੀਆਂ ਦੇ ਕਾਰਨ ਨਸ਼ਾ ਇੱਥੇ ਆਇਆ ਹੈਗਾ। ਹੁਣ ਉਹਦੇ ਬਾਅਦ ਤੁਸੀਂ ਦੇਖਿਆ ਹੋਣਾ, ਹਜ਼ਾਰਾਂ ਹਜ਼ਾਰਾਂ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਜੇਲ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ ਨੇ ਅੰਦਰ ਕੀਤੇ ਨੇ। ਉਹਦੇ ਨਾਲ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਨਵਾਂ ਫੈਸਲਾ ਆਇਆ ਹੈਗਾ ਕਿ ਕੋਈ ਵੀ ਅਗਰ ਡਿਪਟੀ ਕਮਿਸ਼ਨਰ ਦੇ ਹਲਕੇ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਕੋਈ ਅਣਗਹਿਲੀ ਹੁੰਦੀ ਹੈ, ਭ੍ਰਸ਼ਟਾਚਾਰ ਹੁੰਦਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਸੇ ਤਰ੍ਹਾਂ ਐਸਐਸਪੀ ਦੇ ਅਗਰ ਕੋਈ ਪੁਲਿਸ ਦਾ ਮੁਲਾਜ਼ਮ ਨਸ਼ਾ ਵੇਚਣ 'ਚ ਇਨਵੋਲਵ ਹੈਗਾ ਤੇ ਉਹਨੂੰ ਅਰੈਸਟ ਕੀਤਾ ਜਾਵੇਗਾ, ਉਹਨੂੰ ਡਿਸਮਿਸ ਕੀਤਾ ਜਾਵੇਗਾ ਔਰ ਜੋ ਉਹਦੀ ਪ੍ਰਾਪਰਟੀ ਹੈਗੀ ਹੈ ਉਹ ਅਟੈਚ ਕੀਤੀ ਜਾਵੇਗੀ। ਇਹ ਬਹੁਤ ਵੱਡਾ ਫੈਸਲਾ ਹੈ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਪਰਿਵਰਤਨ ਹੋਏਗਾ, ਬੜੀ ਵੱਡੀ ਚੇਂਜ ਹੋਏਗੀ, ਕੋਈ ਨਸ਼ਾ ਵੇਚਣ ਵਾਲਾ ਇੱਥੇ ਤੁਹਾਨੂੰ ਨਜ਼ਰ ਨਹੀਂ ਆਏਗਾ।
ਅਖੀਰਲਾ ਸਵਾਲ, ਸ਼ੀਤਲ ਅੰਗੁਰਾਲ ਦੇ ਜਾਣ ਤੋਂ ਬਾਅਦ, ਅਸਤੀਫਾ ਦੇਣ ਤੋਂ ਬਾਅਦ 91 ਰਹਿ ਗਏ ਸੀ, ਉਹ 91 ਤੋਂ ਬਾਅਦ 92 ਵਾਲੀ ਸੀਰੀਜ਼ ਤੁਸੀਂ ਭਰ ਸਕੋਗੇ?
ਦੇਖੋ, ਸਾਫ਼ ਨਜ਼ਰ ਆ ਰਿਹਾ ਹੈਗਾ ਕਿ ਇਹ ਜੋ ਸੀਟ ਹੈਗੀ ਹੈ, ਆਮ ਆਦਮੀ ਪਾਰਟੀ ਬਹੁਤ ਭਾਰੀ ਬਹੁਮਤ ਨਾਲ ਜਿੱਤਣ ਜਾ ਰਹੀ ਹੈਗੀ ਹੈ। ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹ ਵੀ ਇੱਥੇ ਆ ਕੇ ਮੇਰੇ ਆਪਣੇ ਪਾਰਟੀ ਦੇ ਸਹਿਯੋਗ ਲਈ, ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਇੱਥੇ ਇਲੈਕਸ਼ਨ ਲੜਾ ਰਹੇ ਨੇ। ਸਾਡੀ ਸਾਰੀ ਟੀਮ, ਸਾਰੇ ਮਿਨਿਸਟਰਸ, ਐਮਐਲਏ, ਚੇਅਰਮੈਨ ਸਾਹਿਬ ਸਾਡੇ ਨੇ, ਵਲੰਟੀਅਰ ਸਾਹਿਬਾਨ ਲੱਗੇ ਨੇ ਔਰ ਅਸੀਂ ਸੀਟ ਜਿੱਤ ਨਿਸ਼ਚਿਤ ਹੈ। ਅਸੀਂ ਕੇਵਲ ਤਾਂ ਕੇਵਲ ਜੋ ਹੈ ਭਾਰੀ ਬਹੁਮਤ ਨਾਲ ਜਿੱਤ ਕੇ ਦੱਸਣਾ ਚਾਹੁੰਦੇ ਹਾਂ, ਪੰਜਾਬ ਦੇ ਜੋ ਵਿਰੋਧੀ ਨੇ, ਜੋ ਵਿਰੋਧੀ ਪਾਰਟੀਆਂ ਨੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਨਾਲ ਜਨਤਾ ਅੱਜ ਵੀ ਖੜ੍ਹੀ ਹੈਗੀ ਹੈ, ਉਹਦੇ ਨਾਲ ਖੜ੍ਹੀ ਹੈ ਔਰ ਜਨਤਾ ਜਾਣਦੀ ਹੈ ਕਿ ਪੰਜਾਬ ਦੇ ਵਿੱਚ ਅਗਰ ਕੋਈ ਭਲਾ ਕਰ ਸਕਦਾ ਹੈ, ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਸਕਦੀ ਹੈ ਔਰ ਸਰਕਾਰ ਜੋ ਇਸ ਟਾਈਮ ਕੰਮ ਕਰ ਰਹੀ ਹੈ, ਸਾਰੇ ਲੋਕੀ ਤਾਰੀਫ ਕਰ ਰਹੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ।